ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਮਹਾਰਾਜ ਨੇ ਬਹੁਤ ਅਪਾਰ ਬਖਸ਼ਿਸ਼ ਕੀਤੀ ਹੈ ਦੇਸੂ ਯੋਧਾ 'ਚ, ਜਿੱਥੇ ਪਹਿਲਾਂ ਗੁਰਬਾਣੀ ਦੀ ਲੜੀਵਾਰ 2-3 ਮਹੀਨਿਆਂ ਤੋਂ ਸੰਥਿਆ ਚੱਲ ਰਹੀ ਬੱਚਿਆਂ ਦੀ। ਅੱਜ ਭਾਈ Sukha Singh ਜੀ, ਉਹਨਾਂ ਦਾ ਨਾਂ ਕੀ ਬੱਚਿਆਂ ਦਾ?
ਪ੍ਰੇਮ ਸਿੰਘ।
ਪ੍ਰੇਮ ਸਿੰਘ ਜੀ, ਭਾਈ Sukha Singh, ਭਾਈ ਪ੍ਰੇਮ ਸਿੰਘ, ਇਹਨਾਂ ਵੱਲੋਂ ਮਾਂਗਿਆਣੇ ਵੀ ਕੈਂਪ ਲਾਇਆ ਗਿਆ ਸੀ ਤੇ ਮੈਂ ਉਹਨੂੰ ਉੱਥੇ ਜਾ ਕੇ ਬੇਨਤੀ ਕਰਕੇ ਆਇਆ ਸੀ, ਸਾਡੇ ਵੀ ਬੱਚਿਆਂ ਨੂੰ ਦੇਸੂ ਯੋਧਾ ਵਿਖੇ ਗੱਤਕੇ ਦੀ ਸਿਖਲਾਈ ਦੇ ਕੇ ਆਉਣੀ ਹੈ। ਸੋ ਇਹਨਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਆ ਇਹ ਅੱਜ ਸਿੰਘ ਆਏ ਨੇ ਇੱਥੇ। ਅੱਜ ਗੱਤਕੇ ਦੀ ਜਿਹੜੀ ਕਲਾਸ ਸ਼ੁਰੂ ਕੀਤੀ ਹੈ, ਇਹ 5 ਵਜੇ ਤੋਂ 6 ਵਜੇ ਤੱਕ ਆ। 5 ਵਜੇ ਤੋਂ ਲੈ ਕੇ 6 ਵਜੇ ਤੱਕ ਜਿਹੜੀ ਗੱਤਕੇ ਦੀ ਕਲਾਸ ਹੈ, ਇਹ ਲੱਗਿਆ ਕਰੇਗੀ। ਉਹ ਬੇਨਤੀ ਹੈ ਕਿ ਜਿਹੜੇ ਬੱਚਿਆਂ ਨੇ ਦੇਸੂ ਯੋਧਾ ਜਾਂ ਕੋਈ ਨਾਲ ਦੇ ਪਿੰਡ ਵਾਲੇ ਨੇ ਇਹ ਗੱਤਕਾ ਬੱਚਿਆਂ ਨੂੰ ਸਿਖਾਉਣਾ ਹੈ, ਉਹ ਭਾਈ ਠੀਕ 4 ਵਜੇ ਪਹਿਲਾਂ ਕਲਾਸ ਲੱਗਦੀ ਹੈ ਗੁਰਬਾਣੀ ਦੀ, ਗੁਰਬਾਣੀ ਪੜ੍ਹਾਈ ਜਾਂਦੀ ਹੈ ਤੇ 5 ਵਜੇ ਜਿਹੜੀ ਹੈ ਗੱਤਕੇ ਦੀ ਕਲਾਸ ਲੱਗਦੀ ਹੈ। ਸੋ ਬੇਨਤੀ ਹੈ ਭਾਈ, ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਨੇ ਨੇ ਤੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ ਭਾਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।